ਪੰਜਾਬ ਪੁਲਿਸ ਦੀ ਨਸ਼ਿਆਂ ਖਿਲਾਫ ਜੰਗ ਹੈ ਲਗਾਤਾਰ ਜਾਰੀ। ਪੰਜ ਨਸ਼ਾ ਤਸਕਰਾਂ ਖਿਲਾਫ ਕੀਤੀ ਗਈ ਹੈ ਸਖਤ ਕਾਰਵਾਈ ਤੇ ਕਰ ਲਈ ਗਈ ਹੈ ਕਰੋੜਾਂ ਰੁਪਏ ਦੀ ਜਾਇਦਾਦ ਜ਼ਬਤ। ਜੀ ਹਾਂ, ਇਹ ਖਬਰ ਧਰਮਕੋਟ ਦੇ ਪਿੰਡ ਮਰਦਾਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਪਾ ਦਿੱਤੀ ਗਈ ਹੈ। ਪੰਜ ਨਸ਼ਾ ਤਸਕਰਾਂ ਤੋਂ ਜਿਹੜੀ ਕਿ ਉਹਨਾਂ ਦੀ ਜਾਇਦਾਦ ਹੈ ਉਹ ਜ਼ਬਤ ਕਰ ਲਈ ਗਈ ਹੈ ਤੇ ਨਾਲ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀ ਰਮਨਦੀਪ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਪੁਲਿਸ ਨੂੰ ਇਸ ਸੰਬੰਧ ਦੇ ਵਿੱਚ ਜਾਣਕਾਰੀ ਮਿਲੀ ਸੀ ਕਿ ਨਸ਼ਾ ਤਸਕਰਾਂ ਦੇ ਵੱਲੋਂ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਤੇ ਲਗਾ ਦਿੱਤਾ ਗਿਆ ਹੈ ਤੇ ਇਹ ਆਪਣਾ ਕਾਲਾ ਧੰਦਾ ਚਲਾਉਣ ਤੋਂ ਬਾਜ਼ ਨਹੀਂ ਆਉਂਦੇ। ਪੁਲਿਸ ਨੇ ਕਈ ਵਾਰ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ, ਪਰੰਤੂ ਇਹਨਾਂ ਦੇ ਵੱਲੋਂ ਆਪਣੇ ਧੰਦੇ ਤੇ ਰੋਕ ਨਹੀਂ ਲਗਾਈ ਗਈ, ਬਲਕਿ ਲਗਾਤਾਰ ਧੰਦੇ ਨੂੰ ਚਲਾਇਆ ਗਿਆ ਤੇ ਕਰੋੜਾਂ ਰੁਪਏ ਦੀ ਜਾਇਦਾਦ ਵੀ ਬਣਾ ਲਈ ਗਈ। ਤੇ ਪੁਲਿਸ ਦੇ ਵੱਲੋਂ ਹੁਣ ਸਖਤੀ ਦਾ ਰੁਖ ਅਪਣਾਉਂਦੇ ਹੋਏ ਇਹਨਾਂ ਦੇ ਕੋਲੋਂ ਇਹਨਾਂ ਦੀ 2.75 ਕਰੋੜ ਦੀ ਜਿਹੜੀ ਕਿ ਜਾਇਦਾਦ ਹੈ ਉਹ ਜ਼ਬਤ ਕਰ ਲਈ ਗਈ ਹੈ। ਜੇਕਰ ਸਹੀ ਸਹੀ ਦੱਸੀਏ ਤਾਂ ਇਹ ਕੀਮਤ 2 ਕਰੋੜ 78 ਲੱਖ ਰੁਪਏ ਬਣਦੀ ਹੈ, ਜਿਹੜੀ ਕਿ ਇਹ ਜਾਇਦਾਦ ਹੈ ਉਹ ਪੁਲਿਸ ਨੇ ਜ਼ਬਤ ਕਰ ਲਈ ਹੈ। ਔਰ ਦੱਸ ਦਈਏ ਕਿ ਇਹ ਜਿਹੜੇ ਪੰਜ ਨਸ਼ਾ ਤਸਕਰ ਨੇ, ਇਹਨਾਂ ਦੀ ਪਛਾਣ ਸੁਖਵਿੰਦਰ ਸਿੰਘ ਸੋਨਾ, ਨਿਸ਼ਾਨ ਸਿੰਘ, ਵੀਰ ਸਿੰਘ ਤੇ ਸੁਰਜੀਤ ਸਿੰਘ ਕੀੜੂ ਦੇ ਤੌਰ ਤੇ ਹੋਈ ਹੈ। ਇਹਨਾਂ ਤੇ ਪੁਲਿਸ ਦੇ ਵੱਲੋਂ ਸਖਤੀ ਦੇ ਨਾਲ ਕਾਰਵਾਈ ਕੀਤੀ ਗਈ ਹੈ। ਇਹਨਾਂ ਦੀ ਜਿਹੜੀ ਜਾਇਦਾਦ ਹੈ ਉਹ ਜ਼ਬਤ ਕਰ ਲਈ ਗਈ ਹੈ। ਦੱਸ ਦਈਏ ਕਿ ਪੁਲਿਸ ਨੇ ਇਹਨਾਂ ਦੇ ਕੋਲੋਂ ਮੌਕੇ ਤੇ ਹੀ 52 ਕਿਲੋ ਜਿਹੜੀ ਪੋਸਤ ਚੂਰਾ ਉਹ ਬਰਾਮਦ ਕੀਤਾ ਸੀ। ਪੁਲਿਸ ਨੇ ਇਹਨਾਂ ਤੇ ਕਾਰਵਾਈ ਕਰਦੇ ਹੋਏ ਇਹਨਾਂ ਦੀ ਜਿਹੜੀ ਜਾਇਦਾਦਾਂ ਨੇ ਉਹ ਜ਼ਬਤ ਕਰ ਲਈਆਂ ਨੇ। ਦੱਸ ਦਈਏ ਕਿ ਪੁਲਿਸ ਅਧਿਕਾਰੀ ਰਮਨਦੀਪ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਅੱਗੇ ਤੋਂ ਵੀ ਕੋਈ ਅਜਿਹਾ ਵਿਅਕਤੀ ਫੜਿਆ ਗਿਆ ਜਿਸ ਦੇ ਕੋਲੋਂ ਨਸ਼ਾ ਬਰਾਮਦ ਹੁੰਦਾ ਹੈ ਜਾਂ ਫਿਰ ਉਹ ਨਸ਼ਾ ਤਸਕਰ ਹੈ, ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਆਖਿਆ ਹੈ ਕਿ ਸੂਬਾ ਸਰਕਾਰ ਦੇ ਵੱਲੋਂ ਹੁਕਮ ਦਿੱਤੇ ਗਏ ਨੇ ਕਿ ਸੂਬੇ ਦੇ ਵਿੱਚੋਂ ਨਸ਼ੇ ਨੂੰ ਜੜੋਂ ਹੀ ਖਤਮ ਕਰ ਦਿੱਤਾ ਜਾਵੇਗਾ। ਇਸ ਕਰਕੇ ਇਹ ਮੁਹਿੰਮ ਵਿੱਢੀ ਗਈ ਹੈ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਹੈ ਉਹ ਲਗਾਤਾਰ ਜਾਰੀ ਹੈ। ਇੱਥੇ ਕਾਬਿਲੇ ਗੌਰ ਹੈ ਕਿ ਕੁਝ ਦਿਨ ਪਹਿਲਾਂ ਹੀ ਇੱਕ ਨਸ਼ਾ ਤਸਕਰ ਦੇ ਕੋਲੋਂ ਵੀ ਉਸ ਦੀ ਜਾਇਦਾਦ ਜ਼ਬਤ ਕੀਤੀ ਗਈ ਸੀ। ਉਸ ਦੇ ਘਰ ਤੇ ਤਾਂ ਬੁਲਡੋਜ਼ਰ ਹੀ ਚਲਾ ਦਿੱਤਾ ਗਿਆ ਸੀ। ਉਸ ਨੇ ਇਹ ਜਿਹੜਾ ਮਕਾਨ ਸੀ, ਜਿਹੜਾ ਉਹ ਘਰ ਸੀ, ਉਹ ਨਸ਼ੇ ਦੇ ਕਾਰੋਬਾਰ ਤੋਂ ਹੀ ਬਣਾਇਆ ਸੀ। ਬਹੁਤ ਸਾਰੇ ਨੌਜਵਾਨਾਂ ਨੂੰ ਉਸਨੇ ਵੀ ਨਸ਼ੇ ਤੇ ਲਗਾ ਦਿੱਤਾ ਸੀ।
ਇਸ ਕਰਕੇ ਸੂਬਾ ਸਰਕਾਰ ਦੇ ਹੁਕਮਾਂ ਦੇ ਤਹਿਤ ਉਸ ਦੇ ਘਰ ਤੇ, ਉਸ ਦੇ ਮਕਾਨ ਤੇ ਬੁਲਡੋਜ਼ਰ ਹੀ ਚਲਾ ਦਿੱਤਾ ਸੀ। ਤੇ ਹੁਣ ਇਸੇ ਹੀ ਲੜੀ ਦੇ ਤਹਿਤ, ਸੂਬਾ ਸਰਕਾਰ ਦੇ ਹੁਕਮਾਂ ਦੇ ਤਹਿਤ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਪਿੰਡ ਮਰਦਾਰਪੁਰ ਦੇ ਜਿਹੜੇ ਪੰਜ ਨਸ਼ਾ ਤਸਕਰ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨਾਂ ਦੀ 2 ਕਰੋੜ 78 ਲੱਖ ਦੀ ਜਿਹੜੀ ਜਾਇਦਾਦ ਹੈ, ਉਹ ਜ਼ਬਤ ਕਰ ਲਈ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਨਸ਼ਾ ਤਸਕਰ ਅਜਿਹੇ ਕਾਰਵਾਈਆਂ ਕਰਦੇ ਨੇ, ਅਜਿਹੇ ਕੰਮ ਕਰਦੇ ਨੇ, ਨਸ਼ਾ ਤਸਕਰੀ ਕਰਦੇ ਨੇ, ਤਾਂ ਉਹਨਾਂ ਦੇ ਖਿਲਾਫ ਵੀ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।